Tiwana Radio ਦੇ ਸਤਿਕਾਰਯੋਗ ਸਰੋਤੇ, ਆਪਣੇ ਨਾਲ ਇਸ ਵਕਤ ਐਡਵੋਕੇਟ ਹਰਦੀਪ ਸਿੰਘ ਜੁੜੇ ਨੇ ਚੰਡੀਗੜ੍ਹ ਪੰਜਾਬ ਹਰਿਆਣਾ ਹਾਈ ਕੋਰਟ ਤੋਂ। ਐਡਵੋਕੇਟ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਹਰਦੀਪ ਸਿੰਘ ਜੀ। ਤੇ ਦੋਸਤੋ, ਮੈਂ ਦੱਸ ਦਿਆਂ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜੇ ਵਾਈਸ ਚਾਂਸਲਰ ਨੇ ਪ੍ਰੋਫੈਸਰ ਅਰਵਿੰਦ ਜੀ, ਉਹਨਾਂ ਦੇ ਖਿਲਾਫ ਇੱਕ ਕੇਸ ਆਇਆ, ਜਿਸ ਕੇਸ ਦੇ ਵਿੱਚ ਉਹਨਾਂ ਦੀ ਯੋਗਤਾ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਉਹਨਾਂ ਦੀ ਯੋਗਤਾ ਹੀ ਨਹੀਂ ਕਿ ਉਹ ਵਾਈਸ ਚਾਂਸਲਰ ਲੱਗ ਸਕਣ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਮਦਨ ਲਾਲ ਜਲਾਲਪੁਰ ਐਮ ਐਲ ਏ ਸੀ ਤਾਂ ਉਹਨਾਂ ਨੇ ਦੋਸ਼ ਵੀ ਲਾ ਦਿੱਤੇ ਸੀ ਯੂਨੀਵਰਸਿਟੀ ਦੇ ਵਿੱਚ ਆ ਕੇ ਕਿ ਤੂੰ ਆਰ ਐਸ ਐਸ ਦਾ ਬੰਦਾ ਆ, ਯਾਨੀ ਕਿ ਪ੍ਰੋਫੈਸਰ ਅਰਵਿੰਦ ਵਾਈਸ ਚਾਂਸਲਰ ਨੂੰ ਆਰ ਐਸ ਐਸ ਦਾ ਬੰਦਾ ਵੀ ਕਹਿ ਦਿੱਤਾ ਸੀ। ਕੁਛ ਇਸ ਤਰ੍ਹਾਂ ਦੇ ਮਤਭੇਦ ਪੰਜਾਬੀ ਯੂਨੀਵਰਸਿਟੀ ਚ ਅੰਦਰੋਂ ਅੰਦਰੀ ਚੱਲ ਰਹੇ ਨੇ। ਸੋ ਪੰਜਾਬੀ ਯੂਨੀਵਰਸਿਟੀ ਦਾ ਇਤਿਹਾਸ ਰਿਹਾ ਹੁਣ ਤੱਕ ਕਿ ਇੱਥੇ ਵੀਸੀ ਆਉਂਦਾ ਬੜੇ ਸਤਿਕਾਰ ਨਾਲ ਹੈ, ਪਰ ਜਾਂਦਾ ਬੜੇ ਦੁਰਕਾਰ ਨਾਲ ਹੈ। ਕਾਰਨ ਕੀ ਨੇ, ਉਹ ਸਾਨੂੰ ਸਮਝਣੇ ਹੋਣਗੇ। ਪਰ ਹਾਲੀਆ ਜਿਹੜਾ ਮਸਲਾ ਆਪਾਂ ਗੱਲਬਾਤ ਕਰਨੀ ਹੈ ਐਡਵੋਕੇਟ ਹਰਦੀਪ ਸਿੰਘ ਹੋਰਾਂ ਨਾਲ, ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਟੀਚਰ ਐਸੋਸੀਏਸ਼ਨ ਹੈ ਉਹਨਾਂ ਦੀ ਤਰਫੋਂ ਇੱਕ ਕੇਸ ਪਾਇਆ ਗਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਪ੍ਰੋਫੈਸਰ ਅਰਵਿੰਦ ਜੀ ਨੇ ਅਪਲਾਈ ਨਹੀਂ ਸੀ ਕੀਤਾ ਜਾਂ ਇਹਨਾਂ ਦੀ ਨਿਯੁਕਤੀ ਗੈਰ ਕਾਨੂੰਨੀ ਹੈ। ਉਹ ਕੇਸ ਹਾਈ ਕੋਰਟ ਦੇ ਵਿੱਚ ਗਿਆ ਤੇ ਉਸ ਕੇਸ ਨੂੰ ਸਾਹ ਹਰਦੀਪ ਸਿੰਘ ਐਡਵੋਕੇਟ ਪੰਜਾਬ ਹਰਿਆਣਾ ਚੰਡੀਗੜ੍ਹ ਤੋਂ ਲੜ ਰਹੇ ਨੇ। ਹਰਦੀਪ ਸਿੰਘ ਜੀ, ਜ਼ਰਾ ਦੱਸੋਗੇ ਕਿ ਇਹ ਕੇਸ ਕੀ ਹੈ, ਕਿਸ ਜੱਜ ਕੋਲ ਸੁਣਵਾਈ ਹੈ ਇਹਦੀ, ਕੀ ਇਹਦੀ ਤਰੀਕ ਪਿਛਲੀ ਪਈ ਹੈ ਤੇ ਕੀ ਅੱਗੇ ਤਰੀਕ ਹੈ ਤੇ ਕੀ ਚੁਣੌਤੀ ਉਹਨਾਂ ਦੀ ਯੋਗਤਾ ਨੂੰ ਦਿੱਤੀ ਗਈ ਹੈ ਕਿ ਉਹ ਵੀਸੀ ਲੱਗਣ ਦੇ ਲਾਇਕ ਨਹੀਂ ਹੈ? ਕੀ ਮਾਮਲਾ ਜੀ?
ਸਰ, ਇਸ ਤਰ੍ਹਾਂ ਹੈ ਕਿ
ਜੀ।
ਆਈਜ਼ਰ ਜਿਹੜੀ ਹੈਗੀ ਹੈ, Indian Institute of Science Education and Research, Mohali ਚ ਹੈ ਜੀ ਇਹ।
ਹੂੰ ਹੂੰ
ਇਹਦੀ ਐਸਟੈਬਲਿਸ਼ਮੈਂਟ ਹੁੰਦੀ ਹੈ ਜੀ ਦੋ ਹਜ਼ਾਰ ਸੱਤ ਦੇ ਵਿੱਚ।
ਜੀ।
ਦੋ ਤੇ ਦੋ ਹਜ਼ਾਰ ਸੱਤ ਦੇ ਵਿੱਚ ਇਹ ਐਡਵਰਟਾਈਜ਼ ਕਰਦੇ ਨੇ ਪੋਸਟਾਂ ਕੁਝ। ਉਸ ਚ ਪੋਸਟ ਜਿਹੜੀ ਹੁੰਦੀ ਹੈ ਉਹ ਲੈਕਚਰਰ ਦੀ ਵੀ ਹੁੰਦੀ ਹੈ, assistant professor, associate professor and and professor the.
ਹੂੰ ਹੂੰ
ਪ੍ਰੋਫੈਸਰ ਅਰਵਿੰਦ ਜਿਹੜੇ ਨੇ ਜੀ, ਉਹ ਐਜ਼ ਏ ਇੱਕ ਅੱਠ ਦੋ ਹਜ਼ਾਰ ਸੱਤ ਨੂੰ ਵਿਜ਼ਿਟਿੰਗ ਫੈਕਲਟੀ ਮੈਂਬਰ ਜੁਆਇਨ ਕਰਦੇ ਨੇ ਇੱਕ ਸਾਲ ਤੇ। ਤੇ ਉਹਨਾਂ ਦੀ ਜਿਹੜੀ ਵਾਈਫ ਹੈ ਕਵਿਤਾ ਦੋਰਾ, ਡਾਕਟਰ ਕਵਿਤਾ ਦੋਰਾਏ, ਉਹ ਵੀ ਵਿਜ਼ਿਟਿੰਗ ਫੈਕਲਟੀ ਜੁਆਇਨ ਕਰਦੇ ਨੇ ਇੱਕ ਸਾਲ ਵਾਸਤੇ on a consolidated salary of thirty thousand, means contract base ਤੇ ਉਹ ਜੁਆਇਨ ਕਰਦੇ ਨੇ।
ਹੂੰ ਅੱਛਾ ਜੀ। ਉਹਨਾਂ ਦੀ ਵਾਈਫ ਕਿੱਥੇ ਜੌਬ ਕਰਦੇ ਨੇ, ਕੀ ਨਾਮ ਦੱਸਿਆ ਉਹਨਾਂ ਦਾ?
ਡਾਕਟਰ ਕਵਿਤਾ ਦੋਰਾਏ, ਉਹ ਵੀ as a visiting faculty join ਕਰਦੇ ਨੇ ਆਈਜ਼ਰ ਔਨ ਇੱਕ ਅੱਠ ਦੋ ਹਜ਼ਾਰ ਸੱਤ ਨੂੰ।
ਅੱਛਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਬੋਰਡ ਆਫ ਗਵਰਨਰਸ the meeting ਹੁੰਦੀ ਹੈ ਉੱਨੀ ਚਾਰ ਦੋ ਹਜ਼ਾਰ ਅੱਠ ਨੂੰ।
ਹੂੰ
ਬੋਰਡ ਆਫ ਗਵਰਨਰਸ ਦੀ ਜਿਹੜੀ ਮੀਟਿੰਗ ਹੁੰਦੀ ਹੈ, ਉਸਦੇ ਡਾਕਟਰ ਅਰਵਿੰਦ, ਪ੍ਰੋਫੈਸਰ ਅਰਵਿੰਦ ਜਿਹੜੇ ਨੇ, ਇਹ ਸਪੈਸ਼ਲ ਇਨਵਾਈਟੀ ਹੁੰਦੇ ਨੇ।
ਹੂੰ ਹੂੰ
ਜਿਹੜਾ ਸਪੈਸ਼ਲ ਇਨਵਾਈਟੀ ਹੁੰਦਾ, ਉਹ ਬੋਰਡ ਆਫ ਗਵਰਨਰਸ the meeting ਨੂੰ ਜੁਆਇਨ ਕਰਦਾ ਤੇ ਉਹਦੀ ਜਿੰਨੀ ਪਾਰਟਿਸਪੇਟਸ ਉਸ ਚ ਪਾਰਟਿਸਪੇਟ ਕਰਕੇ ਆਪਣੀ ਵਿਊਜ਼ ਦੇ ਸਕਦਾ। ਤੇ ਇਹਨਾਂ ਨੇ ਕੀ ਕੀਤਾ, ਬੋਰਡ ਜਦੋਂ ਸਪੈਸ਼ਲ ਇਨਵਾਈਟੀ ਆਏ, ਇਹਨਾਂ ਨੇ ਉੱਥੇ ਆਪਣੇ ਆਪ ਨੂੰ ਐਸੋਸੀਏਟ ਪ੍ਰੋਫੈਸਰ ਬਣਵਾ ਲਿਆ।
ਹੂੰ ਹੂੰ
ਚਾਰ ਮਹੀਨੇ ਬਾਅਦ ਹੀ, ਅੱਠ ਮਹੀਨੇ ਬਾਅਦ।
ਹੂੰ ਹੂੰ
ਤੇ ਉਹ ਜਿਹੜਾ ਐਸੋਸੀਏਟ ਉਹਨਾਂ ਨੇ ਪ੍ਰੋਫੈਸਰ ਬਣਵਾਇਆ ਆਪ ਨੂੰ, ਉਹ ਬਣਵਾਇਆ ਜੀ ਇਹਨਾਂ ਨੇ ਚੌਵੀ ਦੋ ਦੋ ਹਜ਼ਾਰ ਅੱਠ ਤੋਂ, ਬੈਕ ਡੇਟ ਤੋਂ ਬਣਵਾ ਲਿਆ ਜੀ, ਮੈਂ as a associate professor appoint ਕਰਦਾ।
ਜੀ।
ਔਰ ਇਹਨਾਂ ਦੀ ਜਿਹੜੀ ਵਾਈਫ ਹੈ, ਉਹਨਾਂ ਨੂੰ ਇਹਨਾਂ ਨੇ ਅਸਿਸਟੈਂਟ ਪ੍ਰੋਫੈਸਰ ਕਰਵਾ ਲਿਆ।
ਹੂੰ ਹੂੰ
ਤੇ ਸਾਡੀ ਸਭ ਤੋਂ ਪਹਿਲੀ ਆਬਜੈਕਸ਼ਨ ਇਹ, ਜਿਹੜਾ ਗੈਸਟ ਫੈਕਲਟੀ ਆਉਂਦਾ ਹੈ, ਉਹਦਾ ਜਿਹੜਾ ਐਕਸਪੀਰੀਅੰਸ ਹੈ ਉਹ ਟੀਚਿੰਗ ਵਾਸਤੇ ਨਹੀਂ ਗਿਣਿਆ ਜਾਂਦਾ।
ਜੀ।
ਔਰ ਜਿਹੜੀ ਇਹਨਾਂ ਦੀ ਜਿਹੜੇ ਇਹ ਆਏ ਨੇ ਐਜ਼ ਏ, ਕਿਉਂਕਿ ਜਿਹੜੀ ਹੈ ਇਹ ਥਰੂ ਐਡਵਰਟਾਈਜ਼ ਪੋਸਟ ਜਾਂ ਥਰੂ ਰੈਗੂਲਰ ਪੋਸਟ ਨਹੀਂ ਆਏ ਇਹ, ਤੇ ਇਹੀ ਮੈਨੀਪੂਲੇਸ਼ਨ ਸੀਗੀ ਜਦੋਂ ਬੋਰਡ ਆਫ ਡਾਇਰੈਕਟਰਸ ਨੇ ਇਹ ਸਪੈਸ਼ਲ ਇਨਵਾਈਟੀ ਆਏ ਤੇ ਇਹਨਾਂ ਨੇ ਆਪਣੇ ਆਪ ਨੂੰ ਪ੍ਰੋਫੈਸਰ ਬਣਾ ਲਿਆ।
ਹੂੰ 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 ਹੂੰ
ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਗਵਰਨਮੈਂਟ ਆਫ ਇੰਡੀਆ ਦੀ ਚਿੱਠੀ ਆਉਂਦੀ ਹੈ ਸੋਲਾਂ ਨੌ ਦੋ ਹਜ਼ਾਰ ਨੌ ਨੂੰ, ਕਿਉਂਕਿ ਜਿਹੜੀ ਵੀ ਆਈ I M S ਹੋ ਗਈ, ਆਈ I T ਹੋ ਗਈ ਔਰ ਆਈਜ਼ਰ ਹੋ ਗਏ, ਇਹ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦੇ ਨੇ, ਮਿਨਿਸਟਰੀ ਆਫ ਐਚ ਆਰ ਡੀ ਦੇ ਅੰਦਰ, ਤੇ ਇਹਨਾਂ ਨੂੰ ਜਿਹੜੀ ਰੈਗੂਲੇਟ ਕਰਦਾ ਉਹ Ministry of Education, Central Government of India ਕਰਦਾ ਜੀ।
ਹੂੰ ਹੂੰ
ਉਹਨਾਂ ਦੀ ਜਿਹੜੀ ਲੈਟਰ ਆਈ ਹੈ, ਉਹਨਾਂ ਨੇ ਸੋਲਾਂ ਨੌ ਦੋ ਹਜ਼ਾਰ ਨੂੰ ਇਹ ਲਿਖਿਆ ਹੈ ਕਿ ਜੀ ਜਿਸ ਜਿਸ ਕਿਸੇ ਨੇ ਵੀ ਪ੍ਰੋਫੈਸਰ ਬਣਨਾ ਹੈ ਯੂਨੀ ਆਈਜ਼ਰ ਦੇ ਵਿੱਚ, ਆਈ I T ਦੇ ਵਿੱਚ, ਉਹਦਾ ਜਿਹੜਾ ਹੈਗਾ ਐਕਸਪੀਰੀਅੰਸ ਦਸ ਸਾਲ ਦਾ ਹੋਣਾ ਚਾਹੀਦਾ ਹੈ ਆਈ I T, I M ਚ, ਔਰ ਉਹਦਾ ਜਿਹੜਾ ਪ੍ਰੋਫੈਸਰ ਉਹੀ ਲੱਗ ਸਕਦਾ ਜਿਹਦੀ ਚਾਰ ਸਾਲ ਦੀ as a associate professor experience ਹੋਵੇ।
ਹੂੰ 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 ਹੂੰ
ਚਾਰ ਸਾਲ ਦਾ ਜਿਹੜਾ ਐਕਸਪੀਰੀਅੰਸ ਮੰਗਿਆ ਗਿਆ ਉਹ ਆਈ I T, specially ਉਹਨਾਂ ਨੇ ਲਿਖਿਆ ਹੈ ਆਈ I T, I I S C Bangalore, I I M ਔਰ ਆਈਜ਼ਰ, ਇਹਨਾਂ 'ਚ ਚਾਰ ਸਾਲ ਐਜ਼ ਏ ਐਸੋਸੀਏਟ ਪ੍ਰੋਫੈਸਰ ਹੋਣਾ ਚਾਹੀਦਾ।
ਹੂੰ ਹੂੰ
ਇਹ ਕੀ ਕਰਦੇ ਨੇ, ਉਸ ਤੋਂ ਬਾਅਦ ਬੋਰਡ ਆਫ ਗਵਰਨਰਸ ਦੀ ਜਿਹੜੀ ਮੀਟਿੰਗ ਬੈਠਦੀ ਹੈ ਬਾਈ ਨੌ ਦੋ ਹਜ਼ਾਰ ਅੱਠ ਨੂੰ, ਫਿਰ ਬੋਰਡ ਆਫ ਗਵਰਨਰਸ the meeting ਬੈਠਦੀ ਹੈ,
ਹੂੰ
ਉਸ 'ਚ ਇਹ ਸਪੈਸ਼ਲ ਇਨਵਾਈਟੀ ਹੁੰਦੇ ਨੇ।
ਹੂੰ
ਤੇ ਇਹ ਸਪੈਸ਼ਲ ਇਨਵਾਈਟੀ ਹੋਣ ਦੇ ਬਾਅਦ ਇਹ ਕੀ ਇਹ ਇਹਨਾਂ ਦਾ ਕੀ ਕਰਦੇ ਨੇ, ਇਹ ਆਪਣੀ ਸਰਵਿਸ ਜਿਹੜੀ ਹੈ ਪਾਸਟ ਸਰਵਿਸ,
ਜੀ,
ਉਹਨੂੰ ਉਹਨੂੰ clear as a regular basis ਤੇ ਕਲੀਅਰ ਕਰਵਾ ਲੈਂਦੇ ਨੇ। ਇਹ ਕਹਿੰਦੇ ਨੇ ਵੀ ਜਿਹੜੀ ਮੇਰੀ ਪਾਸਟ ਸਰਵਿਸ ਹੈ, ਜਦੋਂ ਤੋਂ ਮੈਂ ਫੈਕਲਟੀ ਜੁਆਇਨ ਕੀਤੀ ਇੱਕ ਅੱਠ ਦੋ ਹਜ਼ਾਰ ਸੱਤ ਤੋਂ, ਉਦੋਂ ਤੋਂ ਮੇਰੀ ਸਰਵਿਸ ਜਿਹੜੀ ਹੈ ਰੈਗੂਲਰ ਕਰ ਦਿੱਤੀ ਜਾਵੇ।
ਹੂੰ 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 ਜੀ।
ਤੇ ਇੱਕੀ ਨੌ ਦੋ ਹਜ਼ਾਰ ਨੌ ਨੂੰ ਇਹ ਫੇਰ ਸਪੈਸ਼ਲ ਇਨਵਾਈਟੀ ਹੁੰਦੇ ਨੇ।
ਹੂੰ ਹੂੰ
ਇਹ ਐਜ਼ ਏ ਐਸੋਸੀਏਟ ਪ੍ਰੋਫੈਸਰ ਔਰ ਇਹਨਾਂ ਦੀ ਵਾਈਫ ਅਸਿਸਟੈਂਟ ਪ੍ਰੋਫੈਸਰ ਕਨਫਰਮ ਹੋ ਜਾਂਦੇ ਨੇ।
ਹੂੰ ਹੂੰ
ਔਰ ਪਿਛਲੀ ਮੀਟਿੰਗ ਦੇ ਦੌਰਾਨ ਜਿਹੜੀ ਇਹਨਾਂ ਦੀ ਸਰਵਿਸ ਸੀਗੀ, ਉਸ ਨੂੰ ਰੈਗੂਲਰ ਸਰਵਿਸ ਕਾਊਂਟ ਕਰ ਲਿਆ ਜਾਂਦਾ ਕਿ ਰੈਗੂਲਰ EMPLOYEE ਹੋ ਗਈ ਸਾਡੇ ਇੱਕ ਅੱਠ ਦੋ ਹਜ਼ਾਰ ਸੱਤ ਤੋਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹ ਕੀ ਕਰਦੇ ਨੇ, ਫਿਰ ਇੱਕ ਬੋਰਡ ਆਫ ਡਾਇਰੈਕਟਰਸ the meeting ਬੈਠਦੀ ਹੈ ਤਿੰਨ ਤਿੰਨ ਦੋ ਹਜ਼ਾਰ ਦਸ ਨੂੰ, ਤੇ ਇਹ ਕਹਿੰਦੇ ਨੇ ਕਿ ਵੀ ਦੇਖੋ ਜੀ, ਹੁਣ ਅਸੀਂ ਜੁਆਇਨ ਤਾਂ ਅਸੀਂ ਕਰ ਲਿਆ ਰੈਗੂਲਰ ਬੇਸਿਸ ਤੇ, ਉਦੋਂ ਤੋਂ ਉਦੋਂ ਅਸੀਂ ਕੰਸੋਲੀਡੇਟਡ ਸੈਲਰੀ ਸੀਗੇ, ਪਰ ਜਦੋਂ ਸਾਡੀ ਸਰਵਿਸਿਜ਼ ਰੈਗੂਲਰ ਹੋ ਗਈਆਂ ਤਾਂ ਸਾਨੂੰ ਜਿਹੜਾ ਪਾਸਟ ਏਰੀਅਰ ਹੈ ਉਹ ਏਰੀਅਰ ਵੀ ਦਿੱਤੇ ਜਾਣ,
ਹੂੰ ਹੂੰ ਹੂੰ
ਤੇ ਉਹ ਏਰੀਅਰ ਵੀ ਲੈ ਜਾਂਦੇ ਨੇ ਜੀ।
ਹੂੰ
ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਪੰਜ ਛੇ ਦੋ ਹਜ਼ਾਰ ਦਸ ਨੂੰ ਇਹ ਸਪੈਸ਼ਲ ਇਨਵਾਈਟੀ ਹੁੰਦੇ ਨੇ ਬੋਰਡ ਆਫ ਗਵਰਨਰਸ the meeting ਦੇ ਵਿੱਚ।
ਜੀ ਅੱਛਾ ਜੀ।
ਹਾਂਜੀ, ਤੇ ਉੱਥੇ ਇਹ ਪ੍ਰੋਫੈਸਰ ਅਪਾਇੰਟ ਹੋ ਜਾਂਦੇ ਨੇ।
ਹੂੰ।
ਔਰ ਜਿਹੜਾ ਪ੍ਰੋਫੈਸਰ ਅਪਾਇੰਟ ਹੁੰਦੇ ਨੇ, ਇਹ ਹੁੰਦੇ ਨੇ on the back date from third of March two thousand ten।
ਜੀ।
ਤੇ ਅਸੀਂ ਜਿਹੜੀ ਹਾਈ ਕੋਰਟ ਪਟੀਸ਼ਨ ਪਾਈ ਸੀ, ਉਸ 'ਚ ਇਹ ਲਿਖਿਆ ਸੀਗਾ ਜੀ, ਐਸੋਸੀਏਟ ਪ੍ਰੋਫੈਸਰ ਤਾਂ ਬਣਦੇ ਨੇ ਜੀ ਚੌਵੀ ਦੋ ਦੋ ਹਜ਼ਾਰ ਅੱਠ ਨੂੰ, ਔਰ ਜਿਹੜਾ ਪ੍ਰੋਫੈਸਰ ਬਣਦੇ ਨੇ, ਇਹ ਬਣਦੇ ਨੇ ਤਿੰਨ ਤਿੰਨ ਦੋ ਹਜ਼ਾਰ ਦਸ ਨੂੰ, ਤੇ ਜਿਹੜੀ ਇਹਨਾਂ ਦੀ ਸਰਵਿਸ ਕਾਊਂਟ ਹੁੰਦੀ ਹੈ, ਉਸ ਦੋ ਸਾਲ ਅੱਠ ਦਿਨ ਹੁੰਦੀ ਹੈ।
ਹੂੰ ਹੂੰ ਅੱਛਾ ਜੀ।
ਚਲੋ ਜੇ ਇਹਨਾਂ ਦੀ ਮੰਨ ਵੀ ਲਈਏ, ਜੇ ਇਹਨਾਂ ਦੀ ਮੰਨ ਵੀ ਲਈਏ, ਇਹ ਕਹਿੰਦੇ ਜੀ ਮੈਂ ਇੱਕ ਇੱਕ ਸੱਤ ਦੋ ਹਜ਼ਾਰ ਇੱਕ ਅੱਠ ਦੋ ਹਜ਼ਾਰ ਸੱਤ ਤੋਂ ਅਪਾਇੰਟ ਔਨ ਰੈਗੂਲਰ ਬੇਸਿਸ ਹੋ ਗਿਆ,
ਹੂੰ
ਤੇ ਇਹ ਵੀ ਤਾਂ ਵੀ ਇਹਨਾਂ ਦੀ ਸਰਵਿਸ ਜਿਹੜੀ ਹੈਗੀ ਹੈ ਦੋ ਸਾਲ ਸੱਤ ਮਹੀਨੇ ਹੁੰਦੀ ਹੈ।
ਹੂੰ ਹੂੰ
ਤੇ ਇਹ ਜਿਹੜੀ ਕੰਡੀਸ਼ਨਸ ਨੇ, flow by flouting all the norms issued by the Central Government of India, ਜਿਹੜੀ ਸੋਲਾਂ ਨੌ ਦੋ ਹਜ਼ਾਰ ਨੌ ਦੀ ਚਿੱਠੀ ਹੈ ਕਿ that associate the professor can be appointed only when he has an experience of four years as an associate professor, this is the mandatory।
ਹੂੰ ਹੂੰ
ਤੇ ਇਹਨਾਂ ਦੀ ਜਿਹੜੀ ਚਾਰ ਸਾਲ ਦੀ ਸਰਵਿਸ ਤਾਂ ਹੋਈ ਨਹੀਂ ਹੈਗੀ, how he has become the
ਹੂੰ ਹੂੰ
ਤੇ ਤੇ ਫਿਰ ਦੋ ਗਿਆਰਾਂ ਦੋ ਹਜ਼ਾਰ ਦਸ ਨੂੰ ਇਹ ਹੁੰਦੇ ਨੇ ਜੀ ਬੋਰਡ ਦੇ ਮੈਂਬਰ। ਪਹਿਲਾਂ ਤਾਂ ਸਪੈਸ਼ਲ ਇਨਵਾਈਟੀ ਆਉਂਦੇ ਰਹੇ ਨੇ, ਫਿਰ ਇਹ ਬੋਰਡ 'ਚ ਮੈਂਬਰ ਬਣ ਗਏ ਨੇ, ਬੋਰਡ ਆਫ ਗਵਰਨਰਸ ਦੇ ਮੈਂਬਰ ਹੋ ਜਾਂਦੇ ਨੇ ਤੇ ਆਪਣੇ ਆਪ ਨੂੰ ਦੋ ਗਿਆਰਾਂ ਦੋ ਹਜ਼ਾਰ ਦਸ ਨੂੰ ਐਜ਼ ਏ ਪ੍ਰੋਫੈਸਰ ਕਨਫਰਮ ਕਰ ਲੈਂਦੇ ਨੇ।
ਹੂੰ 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 ਹੂੰ
ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਦੋ ਹਜ਼ਾਰ ਇੱਕੀ ਬਾਰਾਂ ਦੋ ਹਜ਼ਾਰ ਵੀਹ ਨੂੰ ਸਕਰੂਟੀਨੀ ਕਮੇਟੀ ਬੈਠਦੀ ਹੈ ਜੀ ਇਹਨਾਂ ਦੇ ਖਿਲਾਫ, ਰੀਕਨਸਟੀਟਿਊਟ ਕਰਦੇ ਨੇ, ਕਿਉਂਕਿ ਦੇਖੋ ਇਸ 'ਚ ਕੀ ਹੁੰਦਾ ਸਰ, ਜਿਹੜੀ ਵੀ ਅਪਾਇੰਟਮੈਂਟ ਹੋਣੀ ਹੈ, ਐਜ਼ ਅ ਐਸੋਸੀਏਟ ਪ੍ਰੋਫੈਸਰ ਹੋਵੇ ਜਾਂ ਐਜ਼ ਅ ਪ੍ਰੋਫੈਸਰ ਹੋਵੇ, ਉਹ ਜਿਹੜੀ ਅਪਰੂਵ ਹੋਣੀ ਹੈ ਉਹ Ministry of Education, Government of India ਤੋਂ ਹੋਣੀ ਹੈ।
ਜੀ ਜੀ ਹੂੰ ਜੀ ਹੂੰ ਹੂੰ
ਜੇ ਉੱਥੇ ਤੁਹਾਡੀ ਅਪਰੂਵਲ ਨਹੀਂ ਹੋਈ, it means that ਕਿ ਤੁਸੀਂ ਉਸ ਪੋਜੀਸ਼ਨ ਨੂੰ ਕੁਆਲੀਫਾਈ ਨਹੀਂ ਕਰ ਰਹੇ।
ਹੂੰ
ਇੱਕੀ ਬਾਰਾਂ ਦੋ ਹਜ਼ਾਰ ਵੀਹ ਨੂੰ ਸਕਰੂਟੀਨੀ ਕਮੇਟੀ ਬੈਠਦੀ ਹੈ ਤੇ ਉਹ ਕਹਿੰਦੀ ਹੈ ਕਿ ਜੇ ਰਿਗਾਰਡਿੰਗ ਦੀ ਜਿਹੜੀ appointment as a associate professor ਔਰ ਪ੍ਰੋਫੈਸਰ ਜਿਹੜੀ ਇਹਨਾਂ ਦੀ ਹੈਗੀ ਹੈ, ਉਹ ਹਲੇ ਮਿਨਿਸਟਰੀ ਆਫ ਸੈਂਟਰ ਗਵਰਨਮੈਂਟ ਕੋਲ ਪੈਂਡਿੰਗ ਪਈ ਹੈ ਤੇ ਇਸ ਕਰਕੇ ਜਿਹੜੀ ਹੈਗੀ ਹੈ ਇਹ ਹੁਣ ਤੱਕ ਅਪਰੂਵ ਨਹੀਂ ਹੋਏ ਫॉर that post.
ਹੂੰ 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 ਜੀ।
ਹਾਂਜੀ ਸਰ। ਉਸ ਤੋਂ ਬਾਅਦ ਸਰ ਫੇਰ ਦੁਬਾਰਾ ਬੀਓਜੀ ਤਿੰਨ ਤਿੰਨ ਦੋ ਹਜ਼ਾਰ ਇੱਕੀ ਨੂੰ ਬੀਓਜੀ ਜਿਹੜੀ ਮਿਨਿਸਟਰੀ ਆਫ ਐਜੂਕੇਸ਼ਨ ਹੈ ਸਰ, ਸੈਂਟਰ ਗਵਰਨਮੈਂਟ, ਉਹ ਸਕਰੂਟੀਨੀ ਕਮੇਟੀ ਨੂੰ ਦੁਬਾਰਾ ਰੀਕਨਸਟੀਟਿਊਟ ਕਰਦੀ ਹੈ, ਰੀਕਨਸਟੀਟਿਊਟ ਕਰਦੀ ਹੈ ਔਰ ਔਰ ਉਹ ਪਾਉਂਦੇ ਨੇ, ਉਹ ਉਸ ਚ ਲਿਖਦੇ ਨੇ ਕਿ ਹਲੇ ਸਾਡੇ ਕੋਲ ਰੀਕਨਸਟੀਟਿਊਟ ਕਮੇਟੀ ਹੋਈ ਹੈ ਔਰ ਜਿਹੜੀ ਅਸੀਂ ਸਾਰੀ ਫਾਈਲਸ ਨੇ regarding the appointment of Doctor Arvind, ਅਸੀਂ ਸੈਂਟਰ ਗਵਰਨਮੈਂਟ ਨੂੰ ਭੇਜ ਦਿੱਤੀਆਂ ਨੇ ਫॉर ਕਨਫਰਮੇਸ਼ਨ।
ਜੀ ਜੀ ਹੂੰ ਹੂੰ ਹੂੰ
ਉਸ ਤੋਂ ਬਾਅਦ ਸਰ ਕੀ ਹੁੰਦਾ, ਬਾਈ ਛੇ ਦੋ ਹਜ਼ਾਰ ਇੱਕੀ ਨੂੰ ਦੁਬਾਰਾ ਰੀਕਨਸਟੀਟਿਊਟ ਹੁੰਦੀ ਹੈ ਕਮੇਟੀ।
ਹੂੰ
ਉਸ ਦੇ ਵਿੱਚ ਕਮੇਟੀ ਇਹ ਲਿਖਦੀ ਹੈ, ਜਿਹੜੀ ਇਹਨਾਂ ਦੀ ਬੋਰਡ ਆਫ ਗਵਰਨਰਸ ਦੀ ਹੈਗੀ ਹੈ, ਉਸ ਦੇ ਵਿੱਚ ਇਹ ਮੈਂ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਸ਼ਾਇਦ ਉਹ ਪੜ੍ਹ ਕੇ ਹੀ ਸੁਣਾ ਦਵਾਂ ਜੀ ਇਹਨਾਂ ਨੇ ਕੀ ਉਹਨਾਂ ਨੇ ਕੀ
ਹੂੰ ਕੋਈ ਨਹੀਂ, ਸੁਣਾ ਦਿਓ ਡਿਟੇਲ ਸਾਰਾ, ਡਿਟੇਲ 'ਚ ਸਾਰਾ ਮਸਲਾ ਦੱਸ ਦਿਓ ਤੇ ਕੀ ਉਮੀਦ ਹੈ ਕਿ ਚਲੋ ਠੀਕ ਹੈ, ਤੁਸੀਂ ਇਸ ਦਾ ਤੁਹਾਡਾ ਇਸ ਦਾ ਆਪਣਾ ਪੱਖ ਪੇਸ਼ ਕਰਨਾ ਤੇ ਤੁਹਾਡੀ ਕੀ ਜੱਜਮੈਂਟ ਹੈ ਕਿ ਹੁਣ ਜਿਸ ਤਰ੍ਹਾਂ ਇਹਨਾਂ ਦੀ ਟਰਮ ਨੂੰ ਵੀ ਕਈ
ਹਾਂ ਸਰ, ਮੈਂ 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 ਸਰ ਮੈਂ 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 ਸਰ ਦੋ ਚੀਜ਼ਾਂ ਪੜ੍ਹ ਲੈਣਾ ਸਰ।
ਕੋਈ ਨਹੀਂ, ਆਰਾਮ ਨਾਲ।
ਜਿਹੜੀ ਬੋਰਡ ਆਫ ਗਵਰਨਰਸ the meeting ਹੁੰਦੀ ਹੈ ਬਾਈ ਛੇ ਦੋ ਹਜ਼ਾਰ ਇੱਕੀ ਦੀ, ਉਹ ਲਿਖਦੇ ਨੇ reconstitution of committees regarding alleged anomalies in the appointment of Professor Arvind in the I I S E R।
ਜੀ। ਹੂੰ ਹੂੰ
ਉਹ ਕਹਿੰਦੇ ਨੇ ਵੀ ਜਿਹੜੀ ਇਹਨਾਂ ਦੀ ਅਪਾਇੰਟਮੈਂਟ ਹੈ as a associate professor and as a professor, that is cloud cloudless, ਵੀ ਇੱਥੇ ਬਹੁਤ ਜ਼ਿਆਦਾ ਅਨੋਮਲੀਜ਼ ਨੇ ਇਹਨਾਂ ਦੀ ਅਪਾਇੰਟਮੈਂਟ ਦੇ ਵਿੱਚ, ਇਸ ਕਰਕੇ ਇਹ ਕਨਫਰਮ ਨਹੀਂ ਹੋਏ ਹੁਣ ਤੱਕ।
ਹੂੰ
ਉਸ ਤੋਂ ਬਾਅਦ board of directors the meeting ਬੈਠੀ ਹੈ, ਪਰ ਉਹਨਾਂ ਨੇ ਰਿਪੋਰਟ ਜਿਹੜੀ ਹੈ ਇਹੀ ਦਿੱਤੀ ਹੈ ਕਿ he has not been confirmed till date, he has not been approved till date by the Ministry of Education as an associate professor and as a professor.
ਹੂੰ
ਜਦੋਂ ਸਰ ਇਹਨਾਂ ਦੀ, ਅੱਛਾ, ਇੱਕ ਮੈਂ ਇਸ 'ਚ ਹੋਰ ਇੰਟਰਸਟਿੰਗ ਤੁਹਾਨੂੰ ਗੱਲ ਦੱਸਣਾ ਚਾਹਾਂਗਾ ਸਰ।
ਜੀ।
ਇਸ ਕੀ ਹੁੰਦਾ, ਜਦੋਂ ਇਹ ਆਪਣੀ ਰੈਗੂਲਰ ਸਰਵਿਸ ਕਰਵਾ ਲੈਂਦੇ ਨੇ, ਸਾਰਾ ਕੁਝ ਹੋ ਜਾਂਦਾ ਜੀ, ਏਰੀਅਰਸ ਵੀ ਲੈ ਲੈਂਦੇ ਨੇ, ਇਹ ਬੋਰਡ ਆਫ ਗਵਰਨਰ ਦੇ ਵਿੱਚ ਸਰ ਇਹ ਕਰਦੇ ਨੇ, ਇੱਕ ਏਜੰਡਾ ਲੈ ਕੇ ਆਉਂਦੇ ਨੇ ਕਿ ਜੀ ਇਹਨਾਂ ਦੀ ਜਿਹੜੀ ਪਾਸਟ ਸਰਵਿਸ ਹੈ, because ਇਹ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਸੱਤ ਤੱਕ ਜੀਐਨਡੀ ਚ ਦਿਖਾ ਰਿਹਾ ਕਿ ਮੈਂ ਗੈਸਟ ਫੈਕਲਟੀ ਮੈਂਬਰ ਸੀਗਾ, ਤੇ ਕਹਿੰਦੇ ਔਰ ਉਸ ਤੋਂ ਬਾਅਦ ਇਹ ਦੋ ਸਾਲ ਵਾਸਤੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਚਾਰ ਇਹ ਪਿਟਸਬਰਗ ਯੂ ਐਸ ਏ ਚਲੇ ਜਾਂਦੇ ਨੇ।
ਹੂੰ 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 ਹੂੰ
ਉਸ ਤੋਂ ਬਾਅਦ ਉੱਥੇ ਉੱਥੋਂ ਵਾਪਸ ਆਉਂਦੇ ਨੇ ਦੋ ਹਜ਼ਾਰ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਆਈਆਈਟੀ ਮਦਰਾਸ ਚ ਹੁੰਦੇ ਨੇ ਐਜ਼ ਅ ਗੈਸਟ ਫੈਕਲਟੀ। ਇਹ ਕਦੀ ਰੈਗੂਲਰ ਹੀ ਨਹੀਂ ਰਹੇ।
ਹੂੰ
ਇਹ ਗੈਸਟ ਫੈਕਲਟੀ ਦੀ ਜਿਹੜੀ ਸਰਵਿਸ ਹੈ ਟੀਚਿੰਗ, ਉਹਨੂੰ ਸੈਂਟਰ ਗਵਰਨਮੈਂਟ ਕਾਊਂਟ ਨਹੀਂ ਕਰਦੀ।
ਹੂੰ ਹੂੰ
ਬੋਰਡ ਆਫ ਗਵਰਨਰਸ ਕੀ ਕਰਦਾ, ਜਦੋਂ ਮੈਂਬਰ ਹੁੰਦੇ ਨੇ ਸਰ, ਇੱਕ ਏਜੰਡਾ ਨੇ ਕਿ ਜੀ ਮੇਰੀ ਪਾਸਟ ਸਰਵਿਸ ਜਿਹੜੀ ਹੈ ਕਾਊਂਟ ਕਰਕੇ ਮੈਨੂੰ ਮੇਰੇ ਮੇਰੇ ਵਾਸਤੇ ਪੈਨਸ਼ਨ ਲਾਈ ਜਾਵੇ, ਕਿ ਮੈਨੂੰ ਅੰਡਰ ਪੈਨਸ਼ਨ ਸਕੀਮ ਸਮਝਿਆ ਜਾਵੇ।
ਹੂੰ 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 ਹੂੰ
ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ ਸਰ, ਉਹ ਰਿਫਿਊਜ਼ ਕਰ ਦਿੰਦੀ ਹੈ।
ਹੂੰ
ਸੈਂਟਰ ਗਵਰਨਮੈਂਟ ਕਹਿੰਦੀ ਹੈ ਕਿ ਵੀ are not, ਜਿਹੜਾ ਹੈ ਅਸੀਂ ਇਸ ਨਾਲ ਸਹਿਮਤ ਨਹੀਂ ਹੈ ਤੇ ਤੁਹਾਡੀ ਜਿਹੜੀ ਜਿੰਨੀ ਵੀ ਪਾਸਟ ਹੈ as a count as a pension ਵਾਸਤੇ ਉਹ ਕਾਊਂਟ ਨਹੀਂ ਹੋਏਗੀ।
ਹੂੰ
ਮਿਨਿਸਟਰੀ ਆਫ ਐਜੂਕੇਸ਼ਨ ਰਿਫਿਊਜ਼ ਕਰ ਦਿੰਦੀ ਹੈ ਇਹਨਾਂ ਨੂੰ।
ਹੂੰ ਹੂੰ
ਤੇ ਇਸੇ ਕਰਕੇ ਸਰ ਜਿਹੜੀ ਇਹਨਾਂ ਦੀ ਜਿਹੜੀ
ਜੀ ਜੀ
ਅਪਰੂਵਲ ਹੈ ਸਰ, ਤੇ ਉਹ ਹਾਲੇ ਤੱਕ ਸਟਿਲ ਪੈਂਡਿੰਗ ਹੈ। ਦੂਸਰੀ ਗੱਲ ਇਹ ਹੈ sir, as per the U G C guidelines sir, ਦੇਖੋ ਜਿਹੜੀ ਆਈਆਈਟੀ, ਆਈਆਈਐਮ ਔਰ ਆਈਜ਼ਰ ਹੈ, ਇਹਨਾਂ ਤੇ ਰੂਲਸ ਤਾਂ ਐਪਲੀਕੇਬਲ ਹੁੰਦੇ ਨੇ ਸੈਂਟਰ ਗਵਰਨਮੈਂਟ ਦੇ, ਪਰ ਜਦੋਂ ਤੁਸੀਂ ਐਜ਼ ਅ ਵਾਈਸ ਚਾਂਸਲਰ ਕਿਸੇ ਨੂੰ ਲਾਣਾ ਕਿਸੇ ਯੂਨੀਵਰਸਿਟੀ ਦਾ, ਤੇ ਉਹਦੇ ਰੂਲਸ ਐਪਲੀਕੇਬਲ ਹੁੰਦੇ ਨੇ ਯੂਜੀਸੀ ਦੇ।
ਹੂੰ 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 ਹੂੰ
ਯੂਜੀਸੀ ਦੇ ਜਿਹੜੇ ਰੂਲਸ ਨੇ ਦੋ ਹਜ਼ਾਰ ਦਸ ਔਰ ਦੋ ਹਜ਼ਾਰ ਅਠਾਰਾਂ ਸੱਤ ਪੁਆਇੰਟ ਤਿੰਨ ਪੁਆਇੰਟ ਜ਼ੀਰੋ, ਉਹ ਇਹ ਕਹਿੰਦਾ ਹੈ ਕਿ ਮਿਨੀਮਮ ਜਿਹੜਾ ਐਕਸਪੀਰੀਅੰਸ ਹੈ ਐਜ਼ ਅ ਪ੍ਰੋਫੈਸਰ ਦਸ ਸਾਲ ਦਾ ਹੋਣਾ ਚਾਹੀਦਾ ਹੈ to be appointed as a vice chancellor of any university.
ਹੂੰ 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 ਅੱਛਾ ਜੀ।
ਪਰ ਇਹਨਾਂ ਦਾ ਜਿਹੜਾ ਹੈਗਾ ਸਰ, ਉਹ ਇਹਨਾਂ ਦਾ ਜਿਹੜਾ ਹੈਗਾ ਉਹ experience as an as a associate professor ਹੈ, ਨਾ ਐਜ਼ ਅ ਪ੍ਰੋਫੈਸਰ ਹੈ, ਕਿਉਂਕਿ ਹਾਲੇ ਤੱਕ ਇਹ ਅਪਰੂਵ ਹੀ ਨਹੀਂ ਹੋਈ, ਕਿਉਂਕਿ ਇਨਕੁਆਇਰੀ ਪੈਂਡਿੰਗ ਹੈ।
ਹੂੰ
ਔਰ ਉਹਨਾਂ ਨੇ ਬੋਰਡ ਆਫ ਡਾਇਰੈਕਟਰਸ ਦੇ ਰੀਕੋਸਟ ਜਿਹੜੀ ਸਕਰੂਟੀਨੀ ਕਮੇਟੀ ਹੈ ਇਹਨਾਂ ਦੇ ਖਿਲਾਫ ਬਿਠਾਈ ਗਈ ਸੀਗੀ, ਉਹਨਾਂ ਨੇ ਰਿਪੋਰਟ ਦਿੱਤੀ ਹੈ, there are anomalies, number of anomalies in the appointment of Doctor Arvind as a associate professor and as professor, ਕਿਉਂਕਿ ਖੁਦ ਹੀ ਬੋਰਡ ਦੇ ਮੈਂਬਰ ਬਣਦੇ ਨੇ ਸਰ, ਖੁਦ ਹੀ ਸਪੈਸ਼ਲ ਇਨਵਾਈਟੀ ਹੁੰਦੇ ਨੇ, ਆਪਣੇ ਆਪ ਨੂੰ ਐਸੋਸੀਏਟ ਪ੍ਰੋਫੈਸਰ ਵੀ ਬਣਵਾ ਲੈਂਦੇ ਨੇ, ਆਪਣੇ ਆਪ ਨੂੰ ਕਨਫਰਮ ਵੀ ਕਰਵਾ ਲੈਂਦੇ ਨੇ, ਆਪਣੇ ਆਪ ਨੂੰ ਪ੍ਰੋਫੈਸਰ ਵੀ ਬਣਵਾ ਲੈਂਦੇ ਨੇ ਸਰ।
ਹੂੰ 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 ਹੂੰ
ਔਰ ਇੱਕ ਜਗ੍ਹਾ ਤੇ ਇਹਨਾਂ ਨੇ ਇਹ ਵੀ ਕਿਹਾ ਹੋਇਆ ਹੈ ਕਿ ਜਿਹੜੀ ਇਹਦੀ ਜੁਆਇਨਿੰਗ ਸੀ ਇਹਨਾਂ ਦੀ ਸਕਰੂਟੀਨੀ ਕਮੇਟੀ ਨੇ, but that was not through a selection committee.
ਹੂੰ ਹੂੰ
ਇਹੀ ਅੰਡਰ ਸਕੈਨਰ ਹੈ ਕਿ ਇਹਨਾਂ ਦੀ ਅਪਾਇੰਟਮੈਂਟ ਕਿਹਨੇ ਕੀਤੀ ਹੈ ਐਜ਼ ਅ ਗੈਸਟ ਫੈਕਲਟੀ।
ਹੂੰ ਹੂੰ
ਜਦੋਂ ਉਹ ਕਹਿ ਰਹੇ ਹੈ ਵੀ ਕੋਈ ਸਪੈਸ਼ਲ ਕਮੇਟੀ ਨੇ ਇਹਨਾਂ ਦੀ ਅਪਾਇੰਟਮੈਂਟ ਕੀਤੀ ਨਹੀਂ, ਸਮਝੋ ਆਈਸ਼ਰ ਨਵਾਂ ਬਣ ਗਿਆ, do agree, but ਕੋਈ ਕਮੇਟੀ ਤਾਂ ਬੈਠੇਗੀ ਸਰ ਅਪਾਇੰਟ ਕਰਨ ਵਾਸਤੇ।
ਬਿਲਕੁਲ।
ਔਰ ਇਹਨਾਂ ਦੀ ਖੁਦ ਦੇ ਬੋਰਡ ਆਫ ਗਵਰਨਰਸ ਦੀ ਜਿਹੜੀ ਮੀਟਿੰਗ ਹੈ, ਉਹ ਕਹਿ ਰਹੇ ਹੈ ਕਿ ਬਈ there was no selection committee at the time of his appointment, ਜਦੋਂ ਇਹਨਾਂ ਦੀ ਅਪਾਇੰਟਮੈਂਟ ਹੋਈ ਹੈ। So that is all are under cloud ਹੈ ਸਰ।
ਹੂੰ ਹੂੰ ਜੀ।
ਤੇ ਇੱਕ ਅਸੀਂ ਹੋਰ ਇੱਕ ਸਰ ਜਿਹੜੀ ਚੀਜ਼ ਚੈਲੰਜ ਕੀਤੀ ਹੈ, ਇੱਕ ਹੋਰ ਚੀਜ਼ ਲਈ ਹੈ ਸਰ ਅਸੀਂ ਇਸ 'ਚ, ਇੱਕ sir twelfth board of meeting ਹੁੰਦੀ ਹੈ ਸਰ ਇਹਨਾਂ ਦੀ,
ਹੂੰ ਹੂੰ
ਤੇ ਉਸ ਜਿਹੜੀ ਉਹ ਜਿਹੜੀ ਮੀਟਿੰਗ ਹੁੰਦੀ ਹੈ ਸਰ, ਉਹਦੇ ਵਿੱਚ ਕੀ ਹੁੰਦਾ ਹੈ, ਇਹ ਐਜ਼ ਅ ਮੈਂਬਰ ਹੁੰਦੇ ਨੇ ਸਰ।
ਜੀ ਜੀ ਜੀ
As a being a being a member ਇਹ ਕੀ ਕਰਦੇ ਨੇ ਸਰ, ਇਹ ਕਹਿੰਦੇ ਨੇ ਵੀ ਜਿਹੜਾ ਤਿੰਨ ਸਾਲ ਤੋਂ ਉੱਪਰ ਦਾ ਰਿਕਾਰਡ ਹੈ, ਜਿਹੜੀ ਵੀ ਐਪਲੀਕੇਸ਼ਨਸ ਆਈਆਂ ਨੇ ਤਿੰਨ ਸਾਲ ਤੋਂ ਉੱਪਰ ਦੀ ਜਿਹੜੀ ਵੀ ਐਪਲੀਕੇਸ਼ਨਸ ਆਈਆਂ ਨੇ for the appointment on guest faculty ਔਰ ਟੀਚਿੰਗ ਸਟਾਫ, ਉਹਨਾਂ ਨੂੰ ਡਿਸਟਰੋਏ ਕਰ ਦਿੱਤਾ ਜਾਵੇ।
ਹੂੰ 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 ਹੂੰ
ਔਰ ਉਹ ਅਪਰੂਵ ਕਰਕੇ ਸਰ ਜਿਹੜੇ ਹੈਗੇ ਨੇ ਉਹ ਸਾਰਾ ਰਿਕਾਰਡ ਵੀ ਜਿਹੜਾ ਹੈਗਾ ਉਹ ਡਿਸਟਰੋਏ ਕਰ ਦਿੰਦੇ ਨੇ।
ਹੂੰ ਹੂੰ
ਇਹ ਇਹਨਾਂ ਦੀ ਜਿਹੜੀ ਹੈਗੀ ਟਵੈਲਥ ਬੋਰਡ ਆਫ ਮੀਟਿੰਗ ਦੇ ਵਿੱਚ ਇਹ ਲਿਖਿਆ ਹੋਇਆ, ਅਠਾਈ ਤਿੰਨ ਦੋ ਹਜ਼ਾਰ ਬਾਰਾਂ ਦੀ ਮੀਟਿੰਗ ਹੈ ਸਰ, ਉਸ 'ਚ ਇਹ ਆਇਆ ਹੋਇਆ। ਜੇ ਕਹੋ ਤਾਂ ਸਰ ਮੈਂ ਤੁਹਾਨੂੰ, ਜੇ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਪੜ੍ਹ ਵੀ ਦਿੰਦਾ ਇਸ 'ਚ।
ਕੋਈ ਨਹੀਂ, ਆ ਸੰਖੇਪ ਸੰਖੇਪ ਚ ਦੱਸ ਦਿਓ ਪਲੀਜ਼। ਅਤੇ ਇਹਦਾ ਜਿਹੜੀ ਹਾਇਰਿੰਗ ਹੀਅਰਿੰਗ ਕਦੋਂ ਸ਼ੁਰੂ ਹੋਈ ਹੈ ਤੇ ਕੀ ਨਤੀਜੇ ਲੱਗਦੇ ਆ ਇਸ ਤੇ, ਕਿਉਂਕਿ ਉਦੋਂ ਨੂੰ ਟਰਮ ਪੂਰੀ ਹੋ ਜਾਣਾ, ਜਦੋਂ ਨੂੰ ਸੁਣਵਾਈ ਹੋਣੀ ਹੈ, ਕੀ ਉਹ ਫਾਸਟ ਟਰੈਕ ਤੇ ਹੋ ਸਕਦਾ?
ਹਾਂ ਹਾਂ ਸਰ, ਦੇਖਿਓ, ਨਹੀਂ ਸਰ ਦੇਖਿਏ ਇਸ ਤਰ੍ਹਾਂ ਹੈ ਕਿ ਇਸ ਕੇਸ 'ਚ ਅਠਾਈ ਤਰੀਕ ਨੂੰ ਕੇਸ ਲੱਗਿਆ ਸੀਗਾ ਜੀ
ਹੂੰ
Honourable Punjab and Haryana High Court ਦੇ ਵਿੱਚ, ਤੇ ਜਦੋਂ ਸੁਣਵਾਈ ਹੋਈ ਸੀ, ਕੋਰਟ ਨੇ ਜਦੋਂ ਨੋਟਿਸ ਆਫ ਮੋਸ਼ਨ ਕੀਤਾ, ਉਸ ਟਾਈਮ ਸਟੇਟ ਆਫ ਪੰਜਾਬ ਔਰ ਅਸੀਂ ਇਸ 'ਚ vice chancellor being the governor ਜਿਹੜੇ ਹੈਗੇ ਨੇ ਉਹ ਚਾਂਸਲਰ ਹੁੰਦੇ ਨੇ ਜਿਹੜਾ ਦਾ ਆਰਡਰ ਹੁੰਦਾ, ਤੇ ਉਹਨਾਂ ਦਾ ਪ੍ਰਿੰਸੀਪਲ ਸੈਕਟਰੀ ਹੋ ਗਿਆ ਸਰ, ਯੂਨੀਅਨ ਆਫ ਇੰਡੀਆ ਹੋ ਗਿਆ, ਮਿਨਿਸਟਰੀ ਆਫ ਐਜੂਕੇਸ਼ਨ ਹੋ ਗਿਆ, ਆਈਜਰ ਹੋ ਗਈ ਔਰ ਡਾਕਟਰ ਅਰਵਿੰਦ ਜਿਹੜੇ ਕੌਂਸਲ ਨੇ, ਉਹ ਸਾਰੇ ਅਪੀਅਰ ਹੋ ਜਾਂਦੇ ਨੇ ਸਰ।
ਹੂੰ ਹੂੰ
ਆਲ ਦੀ ਰਿਸਪੋਂਡੈਂਟਸ ਉਦੋਂ ਅਪੀਅਰ ਹੋ ਜਾਂਦੇ ਨੇ ਕੋਰਟ ਦੇ ਵਿੱਚ ਐਕਸੈਪਟ ਯੂਜੀਸੀ।
ਹੂੰ
ਤੇ ਕੋਰਟ ਨੇ ਜਿਹੜਾ ਆਨਰੇਬਲ ਹਾਈ ਕੋਰਟ ਨੇ ਸਰ ਕੀ ਕੀਤਾ ਇਸ ਕੇਸ ਦੇ ਵਿੱਚ, ਉਹਨਾਂ ਨੇ ਨੋਟਿਸ ਇਸ਼ੂ ਕਰਤਾ ਤੇ ਇੱਕ ਟਾਈਮ ਦਿੱਤਾ ਵੀ ਦਸ ਦਸ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੀ ਵੀ ਤੁਹਾਡੀ ਰਿਪਲਾਈ ਹੈ ਇਸ ਪਟੀਸ਼ਨ ਦੇ ਵਿੱਚ ਐਡਵਾਂਸ ਕਾਪੀ ਦੇ ਕੇ ਫਾਈਲ ਕਰ ਦਿਓ ਸਰ।
ਹੂੰ ਹੂੰ
ਤੇ ਹੁਣ ਜਿਹੜੀ ਨੈਕਸਟ ਡੇਟ ਹੈ ਉਹ sir tenth of April two thousand twenty four ਹੈ ਸਰ ਇਹਨਾਂ ਦੀ।
ਜੀ। ਇਹਨਾਂ ਨੂੰ ਵੈਸੇ ਮੇਰੇ ਖਿਆਲ ਕਿੰਨੇ ਢਾਈ ਤਿੰਨ ਸਾਲ ਹੋ ਗਏ ਨੇ, ਕੈਪਟਨ ਵਜ਼ਾਰਤ ਦੌਰਾਨ ਆਏ ਸੀ ਤੇ
ਹਾਂਜੀ ਸਰ, ਇਹਨਾਂ ਦੀ ਸਰ ਜਿਹੜੀ ਹੈਗੀ ਉਹ ਛੱਬੀ ਚਾਰ ਦੋ ਹਜ਼ਾਰ ਇੱਕੀ ਦੀ ਅਪਾਇੰਟਮੈਂਟ ਹੈ sir as a vice chancellor.
ਹੂੰ ਹੂੰ ਕਾਂਗਰਸ ਗਵਰਨਮੈਂਟ ਦਾ ਹੈ ਚੀਜ਼।
ਛੱਬੀ, ਹਾਂਜੀ ਹਾਂਜੀ ਸਰ।
ਹੂੰ
ਤੇ ਸਰ ਹੁਣ ਐਨੋਮਲੀਜ਼ ਤਾਂ ਜਿਹੜੀਆਂ ਹੈਗੀਆਂ ਨੇ ਸਰ ਹੈਗੀਆਂ ਨੇ, but we have also challenge ਕਿ ਸ਼ਾਇਦ ਕੰਸੀਲਮੈਂਟ ਆਫ the fact ਨਾ ਹੋਵੇ, ਕਿਉਂਕਿ ਜਦੋਂ ਸਰ ਐਪਲੀਕੇਸ਼ਨਸ ਦਿੰਦੇ ਨੇ ਸਿਲੈਕਸ਼ਨ ਕਮੇਟੀ ਕੋਲ for the vice chancellor sir number of applications ਜਾਂਦੀਆਂ ਨੇ।
ਹੂੰ ਹੂੰ ਇਹ ਐਪਲੀਕੇਸ਼ਨ ਵੀ ਨਹੀਂ ਸੀ ਦਿੱਤੀ ਇਹਨਾਂ ਨੇ, ਕਹਿੰਦੇ ਡਾਇਰੈਕਟ ਚੁਣੇ ਗਏ ਨੇ application.
ਤੇ ਉਸ ਦੇ ਵਿੱਚ Sir I am sir ਦੇਖੋ sir, I am not aware of this fact. ਇਹ ਮੇਰੇ ਕੋਲ ਸਰ ਇਹਦਾ ਕੋਈ ਵੇਰਵਾ ਨਹੀਂ ਹੈਗਾ ਤੇ ਮੈਂ ਹਾਂ ਮੇਰੇ ਕੋਲ ਪਤਾ ਨਹੀਂ ਹੁਣ ਜੇ ਜੇ ਹੋਈ ਕਿਸੇ, ਕਿਉਂਕਿ ਸਰ ਐਪਲੀਕੇਸ਼ਨ ਸਰ ਤੁਹਾਨੂੰ ਆਪਣਾ ਐਕਸਪੀਰੀਅੰਸ ਵਗੈਰਾ ਕੁਛ ਤਾਂ ਦੇਣਾ ਹੀ ਪਏਗਾ ਸਰ।
ਅੱਛਾ, ਉਹ ਤੁਹਾਡੇ ਕੋਲ ਹੈ ਨਹੀਂ, ਇਹ ਵਰਬਲੀ ਗੱਲ ਹੈ ਨਾ, ਜਿਸ ਤਰ੍ਹਾਂ ਇਹ ਕਲੀਅਰ ਨਹੀਂ ਹੈ। ਹੂੰ ਹੂੰ ਹੂੰ
ਜੇ ਤੁਸੀਂ ਫॉर the post ਕਿਸ ਵਾਸਤੇ ਸਰ ਅਪਲਾਈ ਕਰ ਰਹੇ ਹੋ, then ਤੁਹਾਨੂੰ ਸਾਰਾ ਆਪਣਾ ਐਕਸਪੀਰੀਅੰਸ, ਤੁਹਾਨੂੰ ਕਿੱਥੇ ਕਿੱਥੇ ਕੀ ਕੀ ਗੈਸਟ ਫੈਕਲਟੀ ਰਹੇ ਹੋ, ਕੀ ਰਹੇ ਹੋ, ਸਰ ਦੇਣਾ ਪਏਗਾ। ਉੱਥੇ ਇਹ ਵੀ ਦੱਸਣਾ ਪਏਗਾ ਸਰ ਕਿ that I have not been approved till date as an uh, associate professor and as a professor.
Future ਕੀ ਲੱਗਦਾ ਕੇਸ ਦਾ? ਕਿ ਦੇਖੋ, ਇਹਨਾਂ ਦੀ ਅਪਾਇੰਟਮੈਂਟ ਤਾਂ ਹੋਈ ਨੂੰ ਦੋ ਤਿੰਨ ਸਾਲ ਹੋ ਗਏ ਨੇ, ਇੱਕੀ ਚ ਹੋਈ ਸੀਗੀ, ਤਿੰਨ ਸਾਲ ਹੋ ਗਏ ਨੇ ਤੇ ਟਰਮ ਇਹਨਾਂ ਦੀ ਅਜੇ ਪਈ ਹੈ। ਕੀ ਇਹ ਕੇਸ ਜਿਵੇਂ ਤਾਰੀਖ ਦਰ ਤਰੀਕ ਪੈਂਦੀ ਹੈ, ਕੋਈ ਕੋਈ ਸਟੇ ਵਗੈਰਾ ਹੋ ਸਕਦਾ ਇਹਨਾਂ ਦੀ ਅਪਾਇੰਟਮੈਂਟ ਤੇ, ਇਹਨਾਂ ਦੀ ਨਿਯੁਕਤੀ ਤੇ, ਜਾਂ ਕੀ ਫਿਊਚਰ?
Sir sir ਦੇਖੋ ਸਰ, ਸਾਡਾ ਤਾਂ ਸਰ ਫਰਜ਼ ਹੈ ਦੇਖੋ ਰਿਕੁਐਸਟ ਕਰਨਾ। ਅੱਗੇ ਹੋਨਰੇਬਲ ਕੋਰਟ 'ਚ, ਹਾਈ ਕੋਰਟ 'ਚ ਕੇਸ ਪੈਂਡਿੰਗ ਹੈ ਸਰ, ਬਾਕੀ ਜੋ ਫੈਸਲਾ ਹੋਏਗਾ ਸਰ ਸਾਨੂੰ ਮਨਜ਼ੂਰ ਹੋਏਗਾ ਕੋਰਟ ਦਾ ਸਰ।
ਕਿਹੜੇ ਜੱਜ ਸਾਹਿਬਾਨ ਦੀ ਕੋਰਟ ਦੇ ਵਿੱਚ ਹੈ ਇਹ? ਕਿਹੜੇ ਜੱਜ ਸਾਹਿਬਾਨ ਦੀ ਕੋਰਟ 'ਚ ਹੈ ਕੇਸ?
ਸਰ ਇਹ honourable honourable Mister Justice Vinod Bhardwaj ਦੀ ਬੈਂਚ ਕੋਲ ਸੀਗਾ ਸਰ ਇਹ।
ਅੱਛਾ ਅੱਛਾ ਅੱਛਾ। ਸੋ ਧੰਨਵਾਦ ਜੀ ਸਰ ਹਰਦੀਪ ਸਿੰਘ ਜੀ, ਜੁੜੇ ਤੁਸੀਂ, ਸਮਾਂ ਦਿੱਤਾ, ਮਿਹਰਬਾਨੀ, ਧੰਨਵਾਦ, ਸਤਿ ਸ਼੍ਰੀ ਅਕਾਲ।
Thank you sir, thank you sir, ਧੰਨਵਾਦ ਤੁਹਾਡਾ ਸਰ, thank you.
ਮਿਹਰਬਾਨੀ, ਮਿਹਰਬਾਨੀ। ਸੋ ਦੋਸਤੋ, ਇਹ ਸਨ ਐਡਵੋਕੇਟ ਹਰਦੀਪ ਸਿੰਘ, ਜਿਨ੍ਹਾਂ ਨੇ ਜਾਣਕਾਰੀਆਂ ਦਿੱਤੀਆਂ ਨੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਪ੍ਰੋਫੈਸਰ ਅਰਵਿੰਦ ਜੀ, ਉਹਨਾਂ ਦੀ ਨਿਯੁਕਤੀ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਉਹ ਨਿਯੁਕਤੀ ਇਹਨਾਂ ਇਹਨਾਂ ਕਾਰਨਾਂ ਕਰਕੇ ਦਰੁਸਤ ਨਹੀਂ ਹੈ, ਉਹਦੇ ਵਿੱਚ ਇਹ ਕਮੀਆਂ ਨੇ। ਸੋ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਟੀਚਰ ਐਸੋਸੀਏਸ਼ਨ ਹੈ, ਉਸ ਦੀ ਤਰਫੋਂ ਇਸ ਨੂੰ ਜਿਹੜਾ ਚੁਣੌਤੀ ਦਿੱਤੀ ਗਈ ਸੀਗੀ, ਕਿਉਂਕਿ ਇਸ ਦੇ ਵਿੱਚ ਕੁਝ ਕਮੀਆਂ ਖਾਮੀਆਂ ਸੀ, ਕੁਝ ਜਿਹੜੀ ਅੰਦਰੂਨੀ ਮਤਭੇਦ ਨੇ, ਅੰਦਰੂਨੀ ਪੋਲਿਟਿਕਸ ਹੈ, ਸੋ ਕਈ ਸਾਰੇ ਕਾਰਨ ਇਸ ਦੇ ਵਿੱਚ ਬਣਦੇ ਨੇ। ਦੂਜੇ ਬੰਨੇ ਪੰਜਾਬੀ ਯੂਨੀਵਰਸਿਟੀ ਕਰਮਚਾਰੀ ਸੰਘ ਵੱਲੋਂ ਵੀ ਕੱਲ੍ਹ ਵਾਈਸ ਚਾਂਸਲਰ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਤੇ ਜਿਸ ਸਿਲਸਿਲੇ ਵਿੱਚ ਜਿਹੜੇ ਕਰਮਚਾਰੀ ਸੰਘ ਆ, ਉਹਨਾਂ ਨੇ ਬਕਾਇਆ ਪਈਆਂ ਤਨਖਾਹਾਂ ਜਾਂ ਹੋਰ ਜਿਹੜੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਤਨਖਾਹ ਪਾਉਣ ਲਈ ਪੈਸਾ ਜਿਹੜਾ ਖਾਤਿਆਂ 'ਚ ਪਿਆ ਪਰ ਉਹ ਜਾਣਬੁੱਝ ਕੇ ਤਨਖਾਹ ਨਹੀਂ ਦਿੱਤੀ ਜਾ ਰਹੀ। ਪੰਜਾਬ ਸਰਕਾਰ ਵੱਲੋਂ ਤੀਹ ਕਰੋੜ ਰੁਪਇਆ ਜਿਹੜਾ ਪ੍ਰਤੀ ਮਹੀਨਾ ਰੈਗੂਲਰ ਕਰਨ ਉਪਰੰਤ ਵੀ ਪ੍ਰਸ਼ਾਸਨ ਸਮੇਂ ਸਿਰ ਤਨਖਾਹਾਂ ਤਨਖਾਹਾਂ ਦੇਣ ਦੇ ਵਿੱਚ ਅਸਫਲ ਹੈ। ਸੋ ਕਈ ਕਈ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ। ਸੋ ਸਾਰੇ ਜਿਹੜੇ ਇਹ ਸਰਕਾਰੀ ਵਿੱਦਿਅਕ ਅਦਾਰੇ ਨੇ, ਇਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੜੀਆਂ ਕਮੀਆਂ ਖਾਮੀਆਂ ਆ ਰਹੀਆਂ ਨੇ। ਦੂਸਰੇ ਪਾਸੇ ਅੰਦਰੂਨੀ ਜਿਹੜੀ ਸਿਆਸਤ ਦੀ ਖਿੱਚੋਤਾਣ ਹੈ, ਉਹ ਵੀ ਇਹਨਾਂ ਅਦਾਰਿਆਂ ਦਾ ਬੇੜਾ ਗਰਕ ਕਰ ਰਹੀ ਹੈ।
ਕਿਉਂਕਿ ਪਹਿਲਾਂ ਜਿਹੜੀਆਂ ਅਪੁਆਇੰਟਮੈਂਟ ਹੁੰਦੀਆਂ ਸੀ ਅਕਾਦਮਿਕ ਖੇਤਰ ਤੋਂ ਹੁੰਦੀਆਂ ਸੀ, ਫਿਰ ਕੁਝ ਆਈ ਏ ਐਸ ਅਧਿਕਾਰੀ ਲਾਏ ਜਾਣ ਲੱਗੇ। ਸਵਰਨ ਸਿੰਘ ਬੋਪਾਰਾਏ ਆਈ ਏ ਐਸ ਅਧਿਕਾਰੀ ਸੀ, ਉਹਨਾਂ ਦੀ ਪਹਿਲੀ ਨਿਯੁਕਤੀ ਸੀ ਇਸ ਬਾਰੇ ਕਿ ਉਹ ਵਿੱਦਿਅਕ ਖੇਤਰ ਨਾਲ ਜੁੜੇ ਹੋਏ ਨਹੀਂ ਸਨ, ਆਈ ਏ ਐਸ ਅਫਸਰ ਸਨ, ਡੀ ਸੀ ਸਨ, ਉਹਨਾਂ ਨੂੰ ਵਾਈਸ ਚਾਂਸਲਰ ਲਗਾ ਦਿੱਤਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਵਕਤ। ਤੇ ਉਸ ਤੋਂ ਬਾਅਦ ਫਿਰ ਵਾਈਸ ਚਾਂਸਲਰ ਨੂੰ ਲੈ ਕੇ ਹਮੇਸ਼ਾ ਵਿਵਾਦ ਵੱਧਦੇ ਰਹੇ ਨੇ। ਡਾਕਟਰ ਜਸਪਾਲ ਸਿੰਘ ਆਏ ਤੇ ਉਸ ਤੋਂ ਬਾਅਦ ਫਿਰ ਹੁਣ ਮੌਜੂਦਾ ਵਾਈਸ ਚਾਂਸਲਰ ਆਏ ਤੇ ਡਾਕਟਰ ਜਸਪਾਲ ਸਿੰਘ ਅਕਾਲੀ ਕਾਰਜਕਾਲ ਦੇ ਦੌਰਾਨ ਆਏ। ਹਾਲਾਂਕਿ ਸਰਕਾਰ ਬਦਲਦੇ ਹੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਹ ਸਮੇਂ ਤੋਂ ਪਹਿਲਾਂ ਹੀ ਰਿਜ਼ਾਈਨ ਕਰਨ ਤੋਂ ਪਹਿਲਾਂ ਹੀ ਆਪਣੇ ਦਫ਼ਤਰ ਨੂੰ ਕੁੰਡਾ ਮਾਰ ਕੇ ਚਲੇ ਗਏ। ਸੋ ਇਹ ਜਿਹੜਾ ਮਤਲਬ ਪੰਜਾਬੀ ਯੂਨੀਵਰਸਿਟੀ 'ਚ ਟ੍ਰੈਂਡ ਬਣ ਚੁੱਕਾ ਹੈ ਕਿ ਇੱਥੇ ਵੀਸੀ ਆਉਂਦਾ ਤੇ ਬਹੁਤ ਸਤਿਕਾਰ ਨਾਲ ਹੈ, ਪਰ ਜਾਂਦਾ ਬਹੁਤ ਦੁਰਕਾਰ ਨਾਲ ਹੈ। ਸੋ ਇਸ ਕਰਕੇ ਮਾਂ ਬੋਲੀ ਦੇ ਨਾਂ ਤੇ ਬਣੀ ਹੋਈ ਇਹ ਵਿਸ਼ਵ ਦੀ ਦੂਜੀ ਤੇ ਭਾਰਤ ਦੀ ਪਹਿਲੀ ਯੂਨੀਵਰਸਿਟੀ ਹੈ, ਜਿਸ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਦਿੱਕਤਾਂ ਨੇ ਉਹ ਆ ਰਹੀਆਂ ਨੇ। ਸੋ ਇਸ ਬਾਰੇ ਐਡਵੋਕੇਟ ਹਰਦੀਪ ਸਿੰਘ ਹੋਰਾਂ ਨਾਲ ਗੱਲਬਾਤ ਹੋ ਰਹੀ ਸੀ। ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮ ਨੂੰ ਆਪਣੇ Tiwana Radio ਦੇ YouTube page ਤੇ ਲਾਈਵ ਸੁਣਦੇ ਹੋ, ਆਪਣੇ ਆਈਫੋਨ ਤੇ ਐਂਡਰਾਇਡ ਐਪਸ ਤੇ, ਆਪਣੀ ਵੈਬਸਾਈਟ ਤੇ ਜਾਂ ਫੇਸਬੁੱਕ ਤੇ। ਆਪਾਂ ਅਜੇ ਲਾਈਵ ਨਹੀਂ ਆ ਉੱਥੇ, ਫਿਲਹਾਲ ਕੁਝ ਦੇਰ ਲਈ ਪ੍ਰੋਗਰਾਮ ਰੋਕੇ ਹੋਏ ਨੇ, ਕਿਉਂਕਿ YouTube ਤੇ ਅਗਰ ਦਿੱਕਤ ਕਦੇ ਆਉਂਦੀ ਹੈ ਤੇ ਫਿਰ ਆਪਾਂ ਉਸ ਚੈਨਲ ਤੇ ਜਾਵਾਂਗੇ। ਤੇ ਇਸ ਕਰਕੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਜਾਂ ਜਿਹੜੇ ਕੁਛ ਆਪਾਂ ਵੀਡੀਓ ਪ੍ਰੋਗਰਾਮ ਪਾਉਂਦੇ ਹਾਂ ਉਹਨਾਂ ਵੀਡੀਓ ਦੇ ਲਿੰਕ ਤੁਸੀਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ ਤੇ ਮੰਗਵਾ ਸਕਦੇ ਹੋ। ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ ਤੇ ਪ੍ਰੋਗਰਾਮ 'ਚ ਗੱਲਬਾਤ ਵੀ ਕਰ ਸਕਦੇ ਹੋ। ਸੋ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਖਿੱਚੋਤਾਣ ਹੈ, ਉਸ ਤਰ੍ਹਾਂ ਵਿੱਦਿਅਕ ਅਦਾਰਿਆਂ ਦਾ ਹਾਲਾਤ ਮਾੜੇ ਹੋ ਜਾਂਦੇ ਨੇ। ਸੋ ਪ੍ਰੋਫੈਸਰ ਅਰਵਿੰਦ ਹੋਰਾਂ ਦੇ ਮਾਮਲੇ 'ਚ ਜੋ ਕੁਛ ਹੋ ਰਿਹਾ ਇਹ ਮੰਦਭਾਗਾ ਨਹੀਂ ਸੀ ਹੋਣਾ ਚਾਹੀਦਾ, ਪਰ ਸਿਆਸਤ ਜਿਹੜੀ ਹੈ ਵਿੱਦਿਅਕ ਅਦਾਰਿਆਂ ਤੱਕ ਪੂਰੀ ਤਰ੍ਹਾਂ ਘਰ ਕਰ ਚੁੱਕੀ ਹੈ, ਜਿਸ ਦੇ ਵਿੱਚ ਇਹਨਾਂ ਅਦਾਰਿਆਂ ਦੇ ਕੰਮਕਾਜ ਵੀ ਰੁਕਦੇ ਨੇ। ਇਹ ਸੀ ਗੱਲਬਾਤ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਤੇ ਉਹਨਾਂ ਦੇ ਬਾਰੇ ਹਾਈ ਕੋਰਟ ਦੇ ਵਿੱਚ ਇੱਕ ਗਿਆ ਕੇਸ, ਜਿਸ ਦੀ ਜਾਣਕਾਰੀ ਐਡਵੋਕੇਟ ਹਰਦੀਪ ਸਿੰਘ ਦੇ ਰਹੇ ਸਨ।